ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਗੱਲ ਕਰਾਂਗੇ ਕਿ ਜੋ ਕਰੰਟ ਨਿਊਜ਼ ਚੱਲ ਰਹੀ ਹੈ, ਜੋ ਬੜੀ ਅੱਗ ਦੀ ਵਾਂਗ ਫੈਲੀ ਹੋਈ ਹੈ ਨਿਊਜ਼ ਚੈਨਲ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਕੀ ਜੰਗ ਲੱਗੇਗੀ? ਜੰਗ ਸੌ ਪਰਸੈਂਟ ਲੱਗੇਗੀ, ਇੱਕ ਸੌ ਦਸ ਪਰਸੈਂਟ ਲੱਗੇਗੀ ਔਰ ਇਹ ਲੱਗਣੀ ਹੀ ਲੱਗਣੀ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਇਹ ਕਿਹਦੇ ਵੱਲੋਂ ਕਿਹਾ ਜਾ ਰਿਹਾ? ਗੋਦੀ ਮੀਡੀਆ, ਜੋ ਚੈਨਲ ਦਾ ਇੰਡੀਅਨ ਹਿੰਦੀ ਚੈਨਲ ਦਾ, ਉਹਨਾਂ ਵੱਲੋਂ, ਗਵਰਨਮੈਂਟ ਵੱਲੋਂ ਵੀ ਇਹ ਦਾਅਵੇ ਕੀਤੇ ਜਾ ਰਹੇ ਆ ਕਿ ਅਸੀਂ ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀ ਉਹਦਾ ਬਦਲਾ ਲਵਾਂਗੇ, ਠੀਕ ਹੈ ਜੀ, ਉਹਦੇ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਅੱਗੋਂ ਪਾਕਿਸਤਾਨ ਵੱਲੋਂ ਵੀ ਇਹ ਬਿਆਨਬਾਜ਼ੀ ਹੋ ਰਹੀ ਹੈ ਕਿ ਅਸੀਂ ਅਗਰ ਸਾਡੇ ਤੇ ਹਮਲਾ ਹੁੰਦਾ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਸੋ ਦੋਸਤੋ, ਪਹਿਲਾਂ ਆਪਾਂ ਥੋੜ੍ਹਾ ਜਿਹਾ ਬੈਕਗਰਾਉਂਡ ਦੇ ਵਿੱਚ ਜਾਂਦੇ, ਪਿੱਛੇ ਜਾਂਦੇ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਣ ਵਾਸਤੇ ਕਿ ਜੰਗ ਦੇ ਹਾਲਾਤ ਕਿਉਂ ਬਣੇ ਆ, ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਇੰਡੀਅਨ ਗਵਰਨਮੈਂਟ ਆ ਉਹ ਮਤਲਬ ਇੰਨੇ ਵੱਡੇ ਪੱਧਰ ਤੇ ਇਹ ਤਿਆਰੀ ਕੀਤੀ ਜਾ ਰਹੀ ਆ, ਮੌਕ ਡਰਿਲ ਕੀਤੀ ਜਾ ਰਹੀ ਹੈ। ਸੋ ਦੋਸਤੋ, ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਜਿੱਥੇ ਛੱਬੀ ਤੋਂ ਅਠਾਈ ਅਪਰੋਕਸੀਮੇਟਲੀ ਲੋਕਾਂ ਦੀ ਜਾਨ ਜਾਂਦੀ ਆ, ਅੱਤਵਾਦੀਆਂ ਵੱਲੋਂ ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਦੋਸਤੋ, ਕਸ਼ਮੀਰ ਹਮੇਸ਼ਾ ਹੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਐਪਲ ਆਫ ਡਿਸਕੋਰਡ ਜਿਹਨੂੰ ਕਹਿੰਦੇ ਇੰਗਲਿਸ਼ ਦੇ ਵਿੱਚ, ਇੱਕ ਝਗੜੇ ਦੀ ਜੜ੍ਹ ਬਣਿਆ ਰਿਹਾ, ਕਿਉਂਕਿ ਪਾਕਿਸਤਾਨ ਵਾਲੇ ਹਮੇਸ਼ਾ ਕਸ਼ਮੀਰ ਤੇ ਆਪਣਾ ਜਿਹੜਾ ਹੱਕ ਜਤਾਉਂਦੇ ਆਏ ਆ, ਉਹ ਇਹਨੂੰ ਅਨਿੱਖੜਵਾਂ ਅੰਗ ਦੱਸਦੇ ਆਪਣਾ, ਇੰਡੀਆ ਵੱਲੋਂ ਆਪਣਾ ਕਲੇਮ ਕੀਤਾ ਜਾਂਦਾ। ਇਸੇ ਕਰਕੇ ਦੋਨਾਂ ਦੇ ਵਿੱਚ ਕਨਫਲਿਕਟ ਚੱਲ ਰਿਹਾ। ਜਿਹੜੇ ਟੈਰਰਿਸਟ ਆ ਉੱਧਰੋਂ ਟ੍ਰੇਨਿੰਗ ਲੈ ਕੇ ਇੱਧਰ ਆਉਂਦੇ ਆ ਤੇ ਉਹ ਦਹਿਸ਼ਤ ਫੈਲਾਉਂਦੇ ਆ, ਚਾਹੇ ਉਹ ਆਮ ਲੋਕਾਂ ਨੂੰ ਮਾਰਿਆ ਜਾਂਦਾ ਹੈ, ਆਰਮੀ ਤੇ ਅਟੈਕ ਕੀਤਾ ਜਾਂਦਾ। ਪਰ ਇੱਕ ਗੱਲ ਦੇ ਵਿੱਚ ਦੇਖਣ ਵਾਲੀ ਆ ਕਿ ਜਦੋਂ ਇਹ ਇੰਡੀਅਨ ਗਵਰਨਮੈਂਟ ਨੂੰ ਪਤਾ ਹੈ ਕਸ਼ਮੀਰ ਇੱਕ ਬਹੁਤ ਹੀ ਸੈਂਸਿਟਿਵ ਏਰੀਆ, ਜਿਹੜੇ ਟੂਰਿਸਟ ਆ ਉੱਥੇ ਘੁੰਮਣ ਜਾਂਦੇ ਆ, ਦੇਖਣ ਨੂੰ ਜਗ੍ਹਾ ਬਹੁਤ ਸੋਹਣੀ ਆ ਦੋਸਤੋ, ਸਵਰਗ ਤੋਂ ਘੱਟ ਨਹੀਂ। ਜਿੱਥੇ ਹਮਲਾ ਹੁੰਦਾ ਉਹਨੂੰ ਮਿੰਨੀ ਸਵਿਟਜ਼ਰਲੈਂਡ ਦੇ ਨਾਂ ਨਾਲ ਜਾਣਿਆ ਜਾਂਦਾ। ਪਹਾੜੀਆਂ ਨਾਲ ਘਿਰਿਆ ਹੋਇਆ, ਪਾਈਨ ਦੇ ਦਰਖਤ ਆ ਉੱਤੇ, ਬੜਾ ਸੋਹਣਾ ਹਰਿਆਲੀ ਭਰਿਆ ਏਰੀਆ ਔਰ ਲੋਕ ਉੱਥੇ ਜਾਂਦੇ ਆ। ਸੋ ਇੰਨੀ ਫੋਰਸ ਆ ਤੇ ਕਸ਼ਮੀਰ ਦੇ ਵਿੱਚ ਇੰਨਾ ਬਜਟ ਰੱਖਿਆ ਜਾਂਦਾ ਇੰਡੀਅਨ ਗਵਰਨਮੈਂਟ ਵੱਲੋਂ, ਰੱਖਿਆ ਬਜਟ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ ਬਜਟ ਰੱਖਿਆ ਜਾਂਦਾ ਕਸ਼ਮੀਰ ਦੇ ਲਈ ਸਪੈਸ਼ਲ ਤੌਰ ਤੇ। ਸੋ ਕੀ ਇੰਡੀਅਨ ਗਵਰਨਮੈਂਟ ਦਾ ਇਹ ਨਹੀਂ ਚਾਹੀਦਾ ਸੀ ਗਵਰਨਮੈਂਟ ਨੂੰ ਕਿ ਜਿੱਥੇ ਟੂਰਿਸਟ ਪਲੇਸ ਆ ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ? ਠੀਕ ਹੈ, ਏਰੀਆ ਬਹੁਤ ਵੱਡਾ ਹੈ, ਪਹਾੜੀ ਏਰੀਆ, ਬੜਾ ਉੱਘੜ, ਇਸ ਤਰ੍ਹਾਂ ਟੇਢੇ ਮੇਢੇ ਰਸਤੇ ਆ, ਹਰ ਇੱਕ ਜਗ੍ਹਾ ਤੇ ਆਰਮੀ ਵੱਲੋਂ ਪਹੁੰਚ ਕਰਨਾ ਬਹੁਤ ਔਖਾ ਹੈ। ਪਰ ਜਿੱਥੇ ਟੂਰਿਸਟ ਪਲੇਸ ਆ, ਜਿੱਥੇ ਲੋਕ ਬਹੁਤਾਤ ਦੇ ਵਿੱਚ ਜਾਂਦੇ ਆ, ਕੀ ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੋਣਾ ਚਾਹੀਦਾ ਸੀ? ਨੰਬਰ ਦੋ ਤੇ ਕੀ ਜਿਹੜੀਆਂ ਇੰਡੀਆ ਦੀਆਂ ਖੁਫੀਆ ਏਜੰਸੀਆਂ ਉਹ ਕੀ ਕਰ ਰਹੀਆਂ ਸੀ?
ਆਖਰ ਇਹ ਇੱਕਦਮ ਤਾਂ ਹਮਲਾ ਹੋਇਆ ਨਹੀਂ, ਇਹਦੇ ਵਾਸਤੇ ਪ੍ਰੀ ਪਲੈਨਿੰਗ ਹੋਏਗੀ, ਬਹੁਤ ਜ਼ਿਆਦਾ ਪਹਿਲਾਂ ਰੇਕੀ ਕੀਤੀ ਗਈ ਹੋਏਗੀ, ਕੋਈ ਪਲਾਨ ਤਿਆਰ ਕੀਤਾ ਗਿਆ ਹੋਏਗਾ, ਇੱਕਦਮ ਤਾਂ ਹੋਇਆ ਨਹੀਂ। ਕੀ ਇੰਡੀਅਨ ਖੁਫੀਆ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਪਤਾ ਨਹੀਂ ਲੱਗਾ, ਬਿਲਕੁਲ ਭਿਣਕ ਨਹੀਂ ਪਈ ਕਿ ਉਹਨਾਂ ਦਾ ਫੇਲੀਅਰ ਨਹੀਂ ਗਾ ਇਹਦੇ ਵਿੱਚ? ਸਭ ਤੋਂ ਪਹਿਲਾਂ ਤਾਂ ਆਪਣੇ ਗਿਰੇਬਾਨ ਦੇ ਵਿੱਚ ਝਾਕਣ ਦੀ ਲੋੜ ਆ। ਉੱਥੇ ਹਮਲਾ ਹੁੰਦਾ ਤਾਂ ਇਹ ਦੇਖਣ ਵਿੱਚ ਗੱਲ ਆਈ ਹੈ ਕਿ ਟੈਰਰਿਸਟ ਵੱਲੋਂ ਹਿੰਦੂ ਕਮਿਊਨਿਟੀ ਨੂੰ ਜ਼ਿਆਦਾ ਟਾਰਗੇਟ ਕੀਤਾ ਗਿਆ। ਉਹਨਾਂ ਵੱਲੋਂ ਧਰਮ ਪੁੱਛਿਆ ਗਿਆ ਕਿ ਤੁਹਾਡਾ ਧਰਮ ਕੀ ਹੈ, ਠੀਕ ਹੈ ਜੀ। ਜਿਹੜੇ ਜਿਹੜੇ ਹਿੰਦੂ ਲੋਕ ਸੀ ਜਾਂ ਮੁਸਲਿਮ ਪੀਪਲ ਸੀਗੇ ਉੱਥੇ, ਸਿੱਖ ਵੀ ਸੀਗੇ ਜਿਹੜੇ ਉੱਥੇ ਟੂਰਿਸਟ ਪਲੇਸ 'ਤੇ ਗਏ ਹੋਏ ਸੀ, ਸਿੱਖਾਂ ਨੂੰ ਵੀ ਟਾਰਗੇਟ ਨਹੀਂ ਕੀਤਾ, ਮੁਸਲਮਾਨਾਂ ਨੂੰ ਟਾਰਗੇਟ। ਇੱਕ ਮੁਸਲਮਾਨ ਵੀਰ ਜੋ ਆਦਿਲ ਹੁਸੈਨ ਹੈ, ਉਸ ਨੂੰ ਇਸ ਲਈ ਮਾਰਿਆ ਗਿਆ ਕਿਉਂਕਿ, ਮਾਰਿਆ ਨਹੀਂ, ਉਹਨੂੰ ਸ਼ਹੀਦ ਕਵਾਂਗੇ, ਕਿਉਂਕਿ ਉਹਨੇ ਇੱਕ ਕਿਸੇ ਆਪਣੇ ਟੂਰਿਸਟ ਨੂੰ ਬਚਾਉਣ ਲਈ ਜਾਨ ਦਿੱਤੀ ਹੈ। ਸੋ ਉਸ ਨੂੰ ਇਸ ਲਈ ਮਾਰਿਆ ਕਿਉਂਕਿ ਜਿਹੜੇ ਬੰਦੇ ਨੂੰ ਉਹ ਗਾਈਡ ਕਰ ਰਿਹਾ ਸੀ, ਜਿਹੜੇ ਬੰਦੇ ਨੂੰ ਉਹ ਲੈ ਕੇ ਜਾ ਰਿਹਾ ਸੀ ਟੂਰਿਸਟ ਨੂੰ, ਉਸ ਨੂੰ ਬਚਾਉਣ ਲਈ ਉਹਨੇ ਅੱਤਵਾਦੀਆਂ ਦਾ, ਟੈਰਰਿਸਟ ਦਾ ਵਿਰੋਧ ਕੀਤਾ, ਪਰ ਉਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਇੱਥੋਂ ਕੀ ਆਪਾਂ ਸਮਝ ਸਕਦੇ ਹਾਂ ਕਿ ਅੱਤਵਾਦੀਆਂ ਵਾਸਤੇ ਕੋਈ ਧਰਮ ਨਹੀਂ ਹੈ, ਕੋਈ ਜਾਤ ਨਹੀਂ ਹੈ, ਕੋਈ ਪਾਤ ਨਹੀਂ ਹੈ, ਕੋਈ ਇਨਸਾਨੀਅਤ ਨਹੀਂ ਹੈ ਉਹਨਾਂ ਵਾਸਤੇ। ਉਹਨਾਂ ਦੇ ਬ੍ਰੇਨ ਵਾਸ਼ ਕੀਤੇ ਹੁੰਦੇ ਆ, ਉਹਨਾਂ ਨੇ ਜਿਹਨੂੰ ਟਾਰਗੇਟ ਕਰਨਾ ਉਹ ਕੁਛ ਨਹੀਂ ਦੇਖਦੇ। ਹੁਣ ਤੁਸੀਂ ਕਹੋਗੇ, ਸੋਚੋਗੇ ਕਿ ਉਹਨਾਂ ਨੇ ਫਿਰ ਹਿੰਦੂ ਕਮਿਊਨਿਟੀ ਨੂੰ ਨਾਂ ਲੈ ਕੇ ਕਿਉਂ ਟਾਰਗੇਟ? ਦੋਸਤੋ, ਜਿਹੜੇ ਇਹਨਾਂ ਦੇ ਟੈਰਰਿਸਟ ਦੇ ਜਿਹੜਾ ਕਸ਼ਮੀਰ ਦੇ ਮਕਬੂਜਾ ਕਸ਼ਮੀਰ ਕਹਿੰਦੇ ਆ, ਪੀਓਕੇ ਕਹਿੰਦੇ, ਪਾਕਿਸਤਾਨ ਆਕੂਪਾਈਡ ਕਸ਼ਮੀਰ, ਉੱਥੇ ਜਿਹੜੇ ਕਮਾਂਡਰ ਬੈਠੇ ਉਹਨਾਂ ਨੂੰ ਉਹਨਾਂ ਨੇ ਬਹੁਤ ਹੀ ਸੋਚ ਸਮਝ ਕੇ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ, ਅੱਤਵਾਦੀਆਂ ਨੂੰ ਇਹ ਸਪੈਸ਼ਲੀ ਉੱਥੇ ਟ੍ਰੇਨ ਟ੍ਰੇਨ ਕੀਤਾ ਗਿਆ ਸੀ ਕਿ ਤੁਸੀਂ ਉੱਥੇ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰਨਾ, ਇਹ ਸ਼ੋਅ ਕਰਨਾ, ਇਹ ਕਹਿ ਕੇ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਕਰਨਾ ਟਾਰਗੇਟ ਤਾਂ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਹਾਈਲਾਈਟ ਹੋ ਜਾਵੇ ਇਹ ਗੱਲ ਕਿ ਅਸੀਂ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ। ਉਹਦਾ ਕਾਰਨ ਕੀ ਹੈ? ਇੰਡੀਆ ਦੇ ਵਿੱਚ ਜ਼ਿਆਦਾ ਹਿੰਦੂ ਕਮਿਊਨਿਟੀ ਦੀ ਪੋਪੂਲੇਸ਼ਨ ਜ਼ਿਆਦਾ। ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਚਾਹੇ ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਹੋਰ ਵੀ ਕੋਈ ਹੈਗੀ ਹੈ, ਉਹ ਸਾਰੀਆਂ ਦਾ ਵੋਟ ਬੈਂਕ ਜ਼ਿਆਦਾ ਉਹ ਹਿੰਦੂ ਕਮਿਊਨਿਟੀ ਹੈ, ਠੀਕ ਹੈ ਜੀ। ਸੋ ਹਿੰਦੂ ਕਮਿਊਨਿਟੀ ਨੂੰ ਤਾਂ ਟਾਰਗੇਟ ਕੀਤਾ ਗਿਆ ਕਿਉਂਕਿ ਇੱਕ ਤਾਂ ਉਹ ਕਸ਼ਮੀਰ ਦੇ ਮੁੱਦੇ ਤੇ ਹਮੇਸ਼ਾ ਤੋਂ ਆਪਣੀ ਨਫ਼ਰਤ ਜ਼ਾਹਰ ਕਰਦੇ ਰਹੇ ਆ ਇੰਡੀਆ ਦੇ ਇੰਡੀਆ ਦੇ ਪ੍ਰਤੀ। ਉਹਨਾਂ ਨੇ ਲੋਕਾਂ ਨੂੰ ਟਾਰਗੇਟ ਕਰਨਾ, ਇਹ ਅੱਜ ਤੋਂ ਨਹੀਂ, ਬਹੁਤ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ। ਜਿਵੇਂ ਇੰਡੀਅਨ ਆਰਮੀ 'ਤੇ ਅਟੈਕ ਕੀਤਾ ਜਾਂਦਾ, ਬਿਨਾਂ ਵਜ੍ਹਾ ਸੀਜ਼ ਫਾਇਰਿੰਗ ਹੁੰਦੀ ਹੈ, ਠੀਕ ਹੈ ਜੀ। ਸੋ ਉਹ ਤਾਂ ਪਹਿਲਾਂ ਤੋਂ ਚੱਲਿਆ ਰਿਹਾ, ਉਹ ਤਾਂ ਉਹਨਾਂ ਦਾ ਮੋਟਿਵ ਹੈਗਾ ਹੀ ਸੀ।
ਉਹ ਤਾਂ ਉਹਨਾਂ ਨੇ ਮੈਸੇਜ ਦੇਣਾ ਸੀ, ਆਪਣੀ ਪ੍ਰੈਜ਼ੈਂਸ ਨੂੰ ਸ਼ੋਅ ਕਰਨਾ ਸੀ। ਨੰਬਰ ਦੋ ਦੇ ਉੱਤੇ ਉਹ ਇੰਡੀਅਨ ਗਵਰਨਮੈਂਟ ਦਾ ਅਕਸ ਖਰਾਬ ਕਰਨਾ ਚਾਹੁੰਦੇ ਸੀ ਹਿੰਦੂ ਕਮਿਊਨਿਟੀ ਦੇ ਵਿੱਚ, ਕਿਉਂਕਿ ਅੱਗੇ ਇਲੈਕਸ਼ਨ ਆ ਰਹੇ ਆ, ਠੀਕ ਹੈ ਜੀ, ਵਿਧਾਨ ਸਭਾ ਦੇ। ਸੋ ਉਹਨਾਂ ਦੇ ਆਕਾਵਾਂ ਨੇ ਇਸ ਗੱਲ ਦੇ ਵਿੱਚ ਸਫਲ ਰਹੇ ਉਹ। ਉਹਨਾਂ ਨੇ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ। ਜਦੋਂ ਟਾਰਗੇਟ ਕੀਤਾ ਤਾਂ ਸਾਰੇ ਦੇਸ਼ ਵਿੱਚ ਰੌਲਾ ਪਿਆ ਇਸ ਗੱਲ ਦਾ ਕਿ ਹਿੰਦੂ ਨੂੰ ਧਰਮ ਦੇ ਨਾਂ 'ਤੇ ਉਹਨਾਂ ਨੇ ਮਾਰਿਆ ਗਿਆ, ਧਰਮ ਦੇ ਨਾਂ 'ਤੇ ਉਹਨਾਂ ਨੇ ਇਹ ਜਿਹੜਾ ਕਤਲੇਆਮ ਕੀਤਾ। ਇਹਦੇ ਨਾਲ ਕੀ ਹੋਇਆ ਕਿ ਇੰਡੀਅਨ ਗਵਰਨਮੈਂਟ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਕਿ ਕੱਲ੍ਹ ਨੂੰ ਇਲੈਕਸ਼ਨ ਆ ਰਹੇ ਆ, ਠੀਕ ਹੈ ਜੀ, ਉਹ ਉਹਨਾਂ ਦਾ ਅਕਸ ਖਰਾਬ ਹੋਇਆ। ਸੋ ਉਸ ਤੋਂ ਬਾਅਦ ਦੇ ਵਿੱਚ ਜੰਗਨੁਮਾ ਹਾਲਾਤ ਕਿਉਂ ਬਣਦੇ ਆ, ਇਹ ਸਾਰਾ ਵੀ ਇਹਦੇ ਨਾਲ ਹੀ ਇੰਟਰਲਿੰਕਡ ਕਹਿ ਸਕਦੇ ਤੁਸੀਂ। ਹੁਣ ਇੰਡੀਅਨ ਗਵਰਨਮੈਂਟ ਵਾਸਤੇ, ਭਾਜਪਾ ਗਵਰਨਮੈਂਟ ਤੇ ਕੀ ਸੀ ਕਿ ਉਹ ਆਪਣਾ ਅਕਸ ਕਿਸ ਤਰ੍ਹਾਂ ਸੁਧਾਰ ਸਕਦੇ ਸੀ? ਉਹਦੇ ਵਾਸਤੇ ਕੀ ਸੀ ਕਿ ਸਭ ਤੋਂ ਵੱਧ ਰੋਲ ਆ ਜਿਹੜਾ ਇਹ ਜੋ ਜੰਗਨੁਮਾ ਹਾਲਾਤ ਬਣੇ, ਇਹਨੇ ਜਿਹੜੇ ਟੀ ਵੀ ਚੈਨਲ ਦਾ ਜੋ ਓਨਾ ਜ਼ੋਰ ਆਰਮੀ ਦਾ ਅਤੇ ਗਵਰਨਮੈਂਟ ਦਾ ਨਹੀਂ ਲੱਗਾ ਜਿੰਨਾ ਚੈਨਲ ਦਾ ਲੱਗਾ ਹੋਇਆ। ਹਰ ਇੱਕ ਚੈਨਲ 'ਤੇ ਚੱਕ ਦਿਆਂਗੇ ਜੀ, ਮਾਰ ਦਿਆਂਗੇ ਜੀ, ਬਦਲਾ ਲਵਾਂਗੇ ਜੀ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਠੀਕ ਆ ਜੀ। ਉਹ ਜਦੋਂ ਕਹਿ ਰਹੇ ਤਾਂ ਲੋਕਾਂ ਦਾ ਇਹ ਸੁਭਾਵਿਕ ਆ ਕਿ ਲੋਕਾਂ ਨੇ ਇਸ ਗੱਲ 'ਤੇ ਆਪਣਾ ਇਤਰਾਜ਼ ਪ੍ਰਗਟ ਕਰਨਾ ਸੀ। ਸੋ ਇੰਡੀਅਨ ਗਵਰਨਮੈਂਟ ਨੂੰ ਇਹ ਸੀ ਕਿ ਕੋਈ ਇਸ ਤਰ੍ਹਾਂ ਕੋਈ ਸਟ੍ਰਾਈਕ ਕੀਤੀ ਜਾਵੇ, ਕੋਈ ਇਸ ਤਰ੍ਹਾਂ ਵੱਡਾ ਕੋਈ ਹਮਲਾ ਜਿਹੜਾ ਕਰਕੇ ਜਵਾਬ ਦਿੱਤਾ ਜਾਵੇ ਤਾਂ ਕਿ ਜਿਹੜੇ ਹਿੰਦੂ ਕਮਿਊਨਿਟੀ ਆ ਜਾਂ ਜਾਂ ਇੰਡੀਅਨ ਲੋਕ ਆ ਜਿਹੜੇ, ਉਹ ਗਵਰਨਮੈਂਟ 'ਤੇ ਵਿਸ਼ਵਾਸ ਕਰਨ ਕਿ ਗਵਰਨਮੈਂਟ ਸਾਡੇ ਨਾਲ ਆ। ਸੋ ਇੱਕ ਬਹੁਤ ਵੱਡਾ ਇਹ ਪੋਲੀਟੀਕਲ ਆਪਾਂ ਕਹਿ ਸਕਦੇ ਹਾਂ ਇਹਨੂੰ, ਪੋਲੀਟੀਕਲ ਸਿਨੈਰੀਓ ਕਹਿ ਸਕਦੇ ਹਾਂ। ਇਹਦੇ ਵਿੱਚ ਪੋਲੀਟਿਕਸ ਵੀ ਕੰਮ ਕਰ ਰਹੀ ਹੈ। ਹੁਣ ਇੰਡੀਅਨ ਗਵਰਨਮੈਂਟ ਨੇ ਆਪਣਾ ਜੋ ਸਟ੍ਰਾਈਕ ਕੀਤੀ ਆ, ਹੁਣ ਇਹ ਹਰ ਇੱਕ ਜਗ੍ਹਾ 'ਤੇ ਹਰ ਕੋਈ ਪੁੱਛ ਰਿਹਾ ਕਿ ਜੰਗ ਲੱਗੇਗੀ, ਜੰਗ ਲੱਗੇਗੀ। ਦੋਸਤੋ, ਅਗਰ ਜੰਗ ਲੱਗਦੀ ਹੈ ਤਾਂ ਨੁਕਸਾਨ ਆਮ ਲੋਕਾਂ ਦਾ ਹੀ ਹੁੰਦਾ, ਠੀਕ ਹੈ ਜੀ। ਆਮ ਲੋਕ ਮਰਦੇ ਆ, ਠੀਕ ਹੈ, ਪਸ਼ੂਆਂ ਦਾ ਨੁਕਸਾਨ ਹੁੰਦਾ, ਪ੍ਰਾਪਰਟੀ ਦਾ ਨੁਕਸਾਨ ਹੁੰਦਾ। ਹੁਣ ਹਰ ਕੋਈ ਇਹ ਕਹਿੰਦਾ, ਮੈਂ ਸ਼ੁਰੂ ਤੋਂ ਹੀ ਜਿਸ ਦਿਨ ਦਾ ਇਹ ਜੰਗਨੁਮਾ ਹਾਲਾਤ ਬਣੇ, ਮੈਂ ਸ਼ੁਰੂ ਤੋਂ ਹੀ ਕਹਿ ਰਿਹਾ ਸੀ ਕਿ ਜੰਗ ਬਿਲਕੁਲ ਨਹੀਂ ਲੱਗੇਗੀ, ਕੋਈ ਜੰਗ ਨਹੀਂ ਲੱਗਣੀ। ਇਹਦੇ ਵਿੱਚ ਇੰਡੀਅਨ ਗਵਰਨਮੈਂਟ ਸਿਰਫ ਇੱਕ ਆਪਣੇ ਅਕਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੈ ਇੰਡੀਅਨ ਲੋਕਾਂ ਦੇ ਸਾਹਮਣੇ, ਠੀਕ ਹੈ ਜੀ। ਉਹਦੇ ਵਾਸਤੇ ਇੰਡੀਅਨ ਗਵਰਨਮੈਂਟ ਨੇ ਅਟੈਕ ਵੀ ਅੱਠ ਨੌ ਥਾਵਾਂ 'ਤੇ ਅਟੈਕ ਵੀ ਕੀਤਾ, ਜਿਹਦੇ ਟੈਰਰਿਸਟ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ।
ਠੀਕ ਹੈ ਜੀ। ਹੁਣ ਤੁਸੀਂ ਥੋੜ੍ਹਾ ਜਿਹਾ, ਮੈਂ ਇੱਕ ਥੋੜ੍ਹਾ ਜਿਹਾ ਸਾਈਡ 'ਤੇ ਤੁਹਾਨੂੰ ਗੱਲ ਲਿਜਾਣੀ ਚਾਹੁੰਦਾ, ਜਿਸ ਤਰ੍ਹਾਂ ਯੂਕਰੇਨ ਅਤੇ ਰਸ਼ੀਆ ਦੀ ਜੰਗ ਹੋਈ ਆ। ਤੁਸੀਂ ਦੇਖੋ ਦੋਸਤੋ, ਯੂਕਰੇਨ ਇੱਕ ਛੋਟਾ ਜਿਹਾ ਕੰਟਰੀ ਆ ਔਰ ਰਸ਼ੀਆ ਇੱਕ ਸੁਪਰ ਪਾਵਰ ਆ ਵਰਲਡ ਦੀ, ਪਰ ਉੱਥੇ ਰਸ਼ੀਆ ਕਿਉਂ ਨਹੀਂ ਕਾਮਯਾਬ ਹੋ ਸਕਿਆ, ਹਜੇ ਤੱਕ ਕੈਪਚਰ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਯੂਕਰੇਨ ਨੂੰ? ਕਿਉਂਕਿ ਯੂਕਰੇਨ ਨੂੰ ਸਾਈਡ ਤੋਂ ਸਪੋਰਟ ਮਿਲ ਰਹੀ ਆ, ਚਾਹੇ ਉਹ ਯੂਰਪ ਕੰਟਰੀਜ਼ ਹੋਣ, ਚਾਹੇ ਕੋਈ ਵੀ ਹੋਵੇ, ਕਿਉਂਕਿ ਹਰ ਕੋਈ ਜਿਵੇਂ ਕਹਿੰਦਾ ਨਾ, ਘਰ ਫੂਕ ਤਮਾਸ਼ਾ ਦੇਖਦੇ ਆ। ਇਹਦੇ ਵਿੱਚ ਨੁਕਸਾਨ ਕਿਹਦਾ ਜਾਂਦਾ, ਰਸ਼ੀਆ ਦਾ ਜਾਂ ਯੂਕਰੇਨ ਦਾ? ਜਿਹੜੇ ਉਹ ਸਪੋਰਟ ਕਰ ਰਹੇ ਉਹਨਾਂ ਦਾ ਕੋਈ ਨਹੀਂ, ਉਹ ਤਾਂ ਸਾਈਡ 'ਤੇ ਬੈਠੇ ਆ। ਸੋ ਉਹਨਾਂ ਨੂੰ ਸਪੋਰਟ ਕਰਕੇ ਹੀ ਰਸ਼ੀਆ ਨਾਲ ਹਜੇ ਤੱਕ ਉਹ ਜੰਗ ਹਜੇ ਵੀ ਚੱਲ ਰਹੀ ਹੈ। ਬਾਏ ਚਾਂਸ ਤੁਸੀਂ ਸੋਚੋ, ਅਗਰ ਇੰਡੀਆ ਪਾਕਿਸਤਾਨ ਦੀ ਜੰਗ ਹੁੰਦੀ ਹੈ, ਚਾਈਨਾ ਹਮੇਸ਼ਾ ਤੋਂ ਸਾਡੇ ਅਗੇਂਸਟ ਰਿਹਾ, ਠੀਕ ਹੈ ਜੀ, ਪਾਕਿਸਤਾਨ ਵੀ ਤਾਂ ਹੈਗਾ ਹੀ ਹੈਗਾ ਅਗੇਂਸਟ, ਬੰਗਲਾਦੇਸ਼ ਵੀ ਹੁਣ ਕੁਛ ਹੱਦ ਤੱਕ ਜਦੋਂ ਉੱਥੇ ਪੋਲੀਟੀਕਲ ਜਿਹੜਾ ਸਟਰਕਚਰ ਚੇਂਜ ਹੋਇਆ, ਬੰਗਲਾਦੇਸ਼ ਵੀ ਸਾਡੇ ਥੋੜ੍ਹਾ ਬਹੁਤਾ ਅਗੇਂਸਟ ਚੱਲ ਰਿਹਾ, ਬਾਕੀ ਅਰਬ ਕੰਟਰੀਜ਼ ਹੈਗੇ ਆ। ਕੀ ਤੁਸੀਂ ਨਹੀਂ ਸੋਚਦੇ ਕਿ ਅਗਰ ਕੱਲ੍ਹ ਨੂੰ ਜੰਗਨੁਮਾ ਹਾਲਾਤ ਬਣਦੇ ਆ, ਪਾਕਿਸਤਾਨ ਆਪਣੇ ਤੌਰ 'ਤੇ ਚਾਹੇ ਕੈਪੇਬਲ ਨਹੀਂ ਹੈਗਾ, ਪਰ ਕੀ ਉਹਨੂੰ ਪਿੱਛੋਂ ਫੰਡਿੰਗ ਨਾ ਹੋਏਗੀ? ਕੀ ਚਾਈਨਾ ਨਹੀਂ ਚਾਹੇਗਾ ਕਿ ਦੋਨਾਂ ਇੰਡੀਆ ਪਾਕਿਸਤਾਨ ਨੂੰ ਆਪਸ ਵਿੱਚ ਉਲਝਾ ਦਿੱਤਾ ਜਾਵੇ? ਇਹਦੇ ਵਿੱਚ ਫਾਇਦਾ ਕਿਹਨੂੰ ਹੋਣਾ? ਚਾਈਨਾ ਨੂੰ ਹੋਣਾ, ਕਿਉਂਕਿ ਅਗਰ ਇੰਡੀਆ ਜੰਗ ਜਿੱਤ ਵੀ ਜਾਂਦਾ, ਠੀਕ ਹੈ ਜੀ, ਸੈਨਿਕ ਤੌਰ 'ਤੇ, ਆਰਮੀ ਤੌਰ 'ਤੇ ਇੰਡੀਆ ਜੰਗ ਜਿੱਤ ਜਾਂਦਾ, ਫਿਰ ਵੀ ਆਰਥਿਕ ਤੌਰ 'ਤੇ ਜਿਹੜਾ ਇਕੋਨਮਿਕ ਤੌਰ 'ਤੇ ਜਿਹੜਾ ਨੁਕਸਾਨ ਆ ਉਹ ਇੰਡੀਆ ਨੂੰ ਬਹੁਤ ਹੋਵੇਗਾ ਅਤੇ ਇੰਡੀਆ ਇਹਦੇ ਵਿੱਚ ਪੰਦਰਾਂ ਤੋਂ ਵੀਹ ਸਾਲ ਪਿੱਛੇ ਚਲਿਆ ਜਾਏਗਾ। ਸੋ ਨੁਕਸਾਨ ਆਪਣਾ ਹੀ ਹੈ ਇਹਦੇ ਵਿੱਚ, ਠੀਕ ਹੈ ਜੀ। ਪਾਸੇ ਵਾਲੇ ਜਿਹੜੇ ਆਂਢ ਗੁਆਂਢ ਹੁੰਦੇ, ਉਹਨਾਂ ਦਾ ਤਮਾਸ਼ਾ ਦੇਖਣਾ ਹੁੰਦਾ, ਠੀਕ ਹੈ ਜੀ। ਸੋ ਪਾਕਿਸਤਾਨ ਦੇ ਲੋਕ ਵੀ, ਆਮ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ ਹੁੰਦੇ। ਇਹ ਕੁਛ ਚੰਦ ਲੋਕ ਆ ਜਿਹੜੇ ਜਿਵੇਂ ਉੱਥੇ ਟੈਰਰਿਸਟ ਬੈਠੇ, ਕਮਾਂਡਰ ਬੈਠੇ, ਕੱਟੜਵਾਦੀ ਬੈਠੇ ਆ, ਇਹ ਸਿਰਫ ਉਹ ਲੜਾ ਰਹੇ ਆ ਆਪਸ ਵਿੱਚ, ਨਹੀਂ ਤਾਂ ਆਮ ਜਿਹੜੇ ਲੋਕ ਆ ਉਹ ਸਾਡੇ ਵਰਗੇ ਆ। ਜਿਹੜਾ ਲਹਿੰਦਾ ਪੰਜਾਬ ਆ, ਚੜ੍ਹਦਾ ਪੰਜਾਬ ਆ, ਕੋਈ ਲੋਕਾਂ ਵਿੱਚ ਬਹੁਤਾ ਫਰਕ ਨਹੀਂ, ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਆ, ਠੀਕ ਹੈ ਜੀ। ਸਿੱਖ ਕਮਿਊਨਿਟੀ ਨੂੰ ਬਹੁਤ ਪਿਆਰ ਕਰਦੇ ਆ ਉਹ, ਠੀਕ ਹੈ ਜੀ। ਸੋ ਇਹ ਜੰਗਨੁਮਾ ਜਿਹੜੇ ਹਾਲਾਤ ਬਣੇ ਆ, ਇਹ ਸਿਰਫ ਇੱਕ ਪੋਲੀਟੀਕਲ ਸਟਰਕਚਰ ਆ, ਲੋਕਾਂ ਨੂੰ ਬਹੁਤਾ ਪੈਨਿਕ ਹੋਣ ਦੀ ਲੋੜ ਨਹੀਂ, ਠੀਕ ਹੈ ਜੀ। ਇਹਦੇ ਵਿੱਚ ਹੁਣ ਪਾਕਿਸਤਾਨ ਦਾ ਵੀ ਬਿਆਨ ਆ ਗਿਆ ਕਿ ਇੰਡੀਆ ਨੇ ਜੋ ਅਟੈਕ ਕੀਤਾ ਸਾਡੇ 'ਤੇ ਜਾਂ ਜੋ ਵੀ ਆ, ਉਹ ਅੱਗੇ ਨਾ ਦੁਹਰਾਵੇ, ਅਸੀਂ ਇਸਦਾ ਕੁਛ ਕੋਈ ਇਸਦਾ ਮਤਲਬ ਰਿਐਕਟਿਵ ਇਹਦਾ ਐਕਸ਼ਨ ਨਹੀਂ ਕਰਾਂਗੇ ਇਹਦਾ ਅਸੀਂ, ਠੀਕ ਹੈ ਜੀ। ਇੰਡੀਅਨ ਗਵਰਨਮੈਂਟ ਹੁਣ ਉਦੋਂ ਬਾਅਦ ਕੋਈ ਇਹੋ ਜਿਹੀ ਖਬਰ ਨਹੀਂ ਆਈ। ਸੋ ਦੋਸਤੋ, ਜੰਗ ਜਿਹੜੀ ਲੱਗਣੀ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ, ਇਹਦੇ ਪਿੱਛੇ ਬਹੁਤ ਵੱਡਾ ਮਤਲਬ ਨੁਕਸਾਨ ਹੁੰਦਾ। ਇਹਦੇ ਵਿੱਚ ਲੋਕਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ, ਦੇਸ਼ ਦਾ ਵੀ ਇਕਨੋਮਿਕ ਤੌਰ 'ਤੇ ਨੁਕਸਾਨ ਹੁੰਦਾ। ਪਾਕਿਸਤਾਨ ਤਾਂ ਪਹਿਲਾਂ ਹੀ ਇਸ ਦੇ ਵਿੱਚ ਇਕਨੋਮਿਕ ਤੌਰ 'ਤੇ ਟੁੱਟਿਆ ਹੋਇਆ, ਬੁਰੀ ਤਰ੍ਹਾਂ ਜਿਵੇਂ ਡਿੱਗ ਚੁੱਕਿਆ।
ਹੁਣ ਜਿਹੜਾ ਬੰਦਾ ਪਹਿਲਾਂ ਹੀ ਜਿਹੜਾ ਪਹਿਲਾਂ ਹੀ ਆਪਣੇ ਇਕਨੋਮਿਕ ਤੌਰ 'ਤੇ ਇਸ ਤਰ੍ਹਾਂ ਹੈ, ਉਹਨੂੰ ਅਗਰ ਲੜਾਈ ਲੱਗਦੀ, ਉਹ ਤਾਂ ਚਾਹੇਗਾ ਕਿ ਲੜਾਈ ਹੋਵੇ। ਠੀਕ ਹੈ ਜੀ। ਸੋ ਇਹਦੇ ਵਿੱਚ ਸਮਝਣਾ ਚਾਹੀਦਾ ਇੰਡੀਅਨ ਗਵਰਨਮੈਂਟ ਨੂੰ ਵੀ। ਠੀਕ ਹੈ ਜੀ। ਸੋ ਇਹਦੇ ਵਿੱਚ ਜੰਗ ਨੁਮਾ ਹਾਲਾਤ ਜਿਹੜੇ ਬਣੇ ਆ, ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਜੰਗ ਲੱਗੇਗੀ। ਠੀਕ ਆ। ਇੰਡੀਅਨ ਗਵਰਨਮੈਂਟ ਇੱਕ ਆਪਣਾ ਜਿਹੜਾ ਅਕਸ ਆ ਉਹ ਸੁਧਾਰਨਾ ਚਾਹੁੰਦੀ ਸੀ, ਉਹਦੇ ਵਿੱਚ ਕੁਛ ਹੱਦ ਤੱਕ ਕਾਮਯਾਬ ਵੀ ਰਹੀ ਹੈ। ਔਰ ਚੈਨਲਸ ਦਾ ਮੈਂ ਬੇਨਤੀ ਕਰੂੰਗਾ, ਚੈਨਲ ਨੂੰ, ਜਿਹੜਾ ਮੀਡੀਆ, ਇਹਨੂੰ ਥਰਡ ਪਿਲਰ ਆਫ ਕਨਸਟੀਟਿਊਸ਼ਨ ਕਿਹਾ ਜਾਂਦਾ ਹੈ, ਤੀਜਾ ਥੰਮ੍ਹ ਹੁੰਦਾ ਹੈ ਇਹ ਕਨਸਟੀਟਿਊਸ਼ਨ ਦਾ, ਸੰਵਿਧਾਨ ਦਾ। ਸੋ ਇਹਨਾਂ ਨੂੰ ਆਪਣਾ ਰੋਲ ਬਖੂਬੀ ਪਲੇ ਕਰਨਾ ਚਾਹੀਦਾ। ਜੋ ਨਿਊਜ਼ ਹੈ, ਜੋ ਅਸਲ ਸੱਚਾਈ ਹੈ, ਉਹ ਦਿਖਾਉਣੀ ਚਾਹੀਦੀ ਹੈ। ਠੀਕ ਹੈ ਨਾ? ਕੋਈ ਭੜਕਾਊ ਬਿਆਨ ਨਹੀਂ ਦੇਣੇ ਚਾਹੀਦੇ, ਕਿਉਂਕਿ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ। ਮੈਂ ਦੇਖਿਆ ਆ ਹਰ ਹਰ ਥਾਂ 'ਤੇ, ਮੈਂ ਜਿੱਥੇ ਵੀ ਜਾਂਦਾ ਉੱਥੇ ਜੰਗ ਦੀ ਗੱਲ ਹੋ ਰਹੀ ਆ। ਹਰ ਕੋਈ ਇਹ ਪੁੱਛਦਾ ਕਿ ਜੰਗ ਲੱਗੇਗੀ, ਕੀ ਹੋਏਗਾ, ਜੰਗ ਲੱਗ ਜਾਣੀ ਆ, ਇਹ ਹੋ ਜਾਏਗਾ, ਉਹ ਹੋ ਜਾਏਗਾ। ਪਰ ਮੈਂ ਉਸ ਦਿਨ ਤੋਂ ਹੀ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਦਾ ਕੋਈ ਹਾਲਾਤ ਨਹੀਂ ਬਣਨਗੇ। ਠੀਕ ਹੈ ਜੀ। ਸੋ ਦੋਸਤੋ, ਅੱਜ ਇਹ ਗੱਲ ਕਰਨੀ ਸੀ। ਸੋ ਉਮੀਦ ਹੈ ਤੁਹਾਨੂੰ ਸਮਝਣ ਵਿੱਚ ਮਦਦ ਮਿਲੀ ਹੋਏਗੀ ਕਿ ਅਸਲ ਜਿਹੜੀ ਗੱਲ ਕਾਰਨ ਪਿੱਛੇ ਕੀ ਹੈ, ਕਿਉਂ ਇਹ ਹਾਲਾਤ, ਕਿਉਂ ਇਹ ਇਹ ਦ੍ਰਿਸ਼ ਪੈਦਾ ਹੋਇਆ ਹੋਇਆ ਹੈ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੋਈ ਨਵੀਂ ਚੀਜ਼, ਨਵਾਂ ਟੌਪਿਕ ਲੈ ਕੇ। ਧੰਨਵਾਦ।